ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਹਲਕਾ ਉੱਤਰੀ ਦੀ ਵਾਰਡ ਨੰਬਰ ਅੱਠ ਦੇ ਆਕਾਸ਼ ਐਵਨਿਊ ਵਿਖੇ ਪਾਣੀ ਦੇ ਨਵੇਂ ਟਿਊਬਵੈੱਲ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਇੱਥੇ ਇਲਾਕਾ ਨਿਵਾਸੀਆਂ ਦੀ ਮੰਗ ਤੇ ਇਹ ਨਵਾਂ ਟਿਊਬਵੈੱਲ ਲਗਾਇਆ ਜਾ ਰਿਹਾ ਹੈ, ਜਿਸ ਨਾਲ ਇਲਾਕੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਦੂਰ ਹੋਵੇਗੀ। ਇਸ ਮੌਕੇ ਵਾਰਡ ਦੇ ਕੌਂਸਲਰ ਬਲਵਿੰਦਰ ਸਿੰਘ ਗਿੱਲ ਨੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਦਾ ਸਵਾਗਤ ਕਰਦਿਆਂ ਇਸ ਕਾਰਜ ਲਈ ਧੰਨਵਾਦ ਕੀਤਾ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇਹ ਆਕਾਸ਼ ਐਵਨਿਊ ਦੇ ਵਿੱਚ ਆਏ ਆ। ਇਹ ਜਿਹੜੀ ਸਾਡੀ ਵਾਰਡ ਦੇ ਕਾਉਂਸਲਰ ਸਾਥੀ ਸਾਥੀ ਸਰਦਾਰ ਬਲਵਿੰਦਰ ਸਿੰਘ ਗਿੱਲ ਜੀ ਔਰ ਸਾਰੇ ਕਲੋਨੀ ਵਾਲੇ ਬੈਠੇ ਆ। ਇੱਥੇ ਜਿਹੜੀ ਪਾਣੀ ਦੀ ਸਮੱਸਿਆ ਸੀ, ਕਿਉਂਕਿ ਜਿਹੜਾ ਪੁਰਾਣਾ ਟਿਊਬਵੈੱਲ ਸੀਗਾ ਉਹ ਖਰਾਬ ਹੋ ਗਿਆ ਸੀ, ਉਹਦੀ ਜਗ੍ਹਾ ਜਿਹੜਾ ਨਵਾਂ ਟਿਊਬਵੈੱਲ ਜਿਹੜਾ ਲਗਾਇਆ ਗਿਆ ਔਰ ਉਸ ਦਾ ਮੂਰਤ ਕੀਤਾ ਗਿਆ, ਜਿਹਦੇ ਵਿੱਚ ਇਲਾਕੇ ਦੀ ਜਿਹੜੀ ਪਾਣੀ ਦੀ ਸਮੱਸਿਆ ਜਿਹੜੀ ਹੈ ਬਿਲਕੁਲ ਦੂਰ ਹੋ ਜਾਏਗੀ। ਔਰ ਜਿਹੜੀਆਂ ਨੇ ਛੋਟੀਆਂ-ਛੋਟੀਆਂ ਜਿਹੀਆਂ ਸਮੱਸਿਆਵਾਂ ਦੱਸੀਆਂ ਨੇ, ਉਹ ਵੀ ਇਮੀਡੀਏਟ ਅਸੀਂ ਜਿਹੜੀਆਂ ਰਿਮੂਵ ਕਰਵਾ ਦਿਆਂਗੇ। ਗਿੱਲ ਸਾਹਿਬ ਨੂੰ ਕਿਹਾ ਤੁਸੀਂ ਦੇਖ ਲਓ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਉਹ ਜਿਹੜੀਆਂ ਤੇ ਇਮੀਡੀਏਟ ਹੋਣ ਵਾਲੀਆਂ ਇਮੀਡੀਏਟ ਕਰਵਾ ਦਿਆਂਗੇ ਔਰ ਜਿਹੜੀਆਂ ਸਾਨੂੰ ਹਾਊਸ ਪਾਸ ਕਰਨ ਵਾਲੀਆਂ ਹਾਊਸ ਦੇ ਵਿੱਚ ਟੈਂਡਰ ਲਗਾ ਕੇ ਉਹ ਜਿਹੜੀਆਂ ਪਾਸ ਕਰ ਦਿਆਂਗੇ, ਕਿਉਂਕਿ ਸਾਡਾ ਲੋਕਾਂ ਦੇ ਨਾਲ ਬਿਲਕੁਲ ਇਹ ਵਾਅਦਾ ਹੈ ਔਰ ਲੋਕਾਂ ਨੇ ਉਸੇ ਭਰੋਸੇ ਤੇ ਸਾਨੂੰ ਜਿਹੜੀਆਂ ਵੋਟਾਂ ਪਾ ਕੇ ਜਿਤਾਇਆ। ਇਹਨਾਂ ਦਾ ਇਲਾਕੇ ਦਾ, ਸਾਰੇ ਸ਼ਹਿਰ ਦਾ ਕੋਈ ਵੀ ਅਸੀਂ ਜਿਹੜਾ ਹੈਗਾ ਡਿਵੈਲਪਮੈਂਟ ਦਾ ਕੰਮ ਜਿਹੜਾ ਰੁਕਣ ਨਹੀਂ ਦੇਣਾ।
ਉਹ ਇੱਥੇ ਪਹੁੰਚਣ ਦਾ ਜੀ ਆਇਆਂ ਆਖਦਾ ਆਪਣੇ ਵੱਲੋਂ ਤੇ ਆਕਾਸ਼ ਦੇ ਨਿਵਾਸੀਆਂ ਵੱਲੋਂ। ਇਸ ਪਾਰਕ ਦਾ ਜਿਹੜਾ ਟਿਊਬਵੈੱਲ ਮੁਕੇ ਜਿਹਦਾ ਬੋਰ ਬੈਠ ਗਿਆ ਸੀ, ਉਹ ਸਾਡੇ ਆਪਣਾ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਔਰ ਕਾਰਪੋਰੇਸ਼ਨ ਔਰ ਮੇਅਰ ਸਾਹਿਬ ਦੇ ਸਦਕਾ ਜਿਹੜਾ ਵੀ ਇਹਦੀ ਨਵੀਂ ਮਸ਼ੀਨਰੀ ਪਾ ਕੇ ਬੋਰ ਕਰਕੇ ਇਹਨੂੰ ਦੁਬਾਰਾ ਚਾਲੂ ਕੀਤਾ ਗਿਆ।
ਮੀਟਰ ਦਾ ਬਕਸਾ ਉਹਦਾ ਠੀਕ ਨਹੀਂ ਹੈਗਾ। ਮੀਟਰ ਦੀ ਅਲਮਾਰੀ ਜਿਹੜੀ ਹੈ ਤੇ ਮੀਟਰ ਲੱਗੇ ਨੇ, ਉਹ ਖੁੱਲ੍ਹਾ ਹੀ ਰਹਿੰਦਾ ਹੈ। ਸਾਰੀ ਗੁੰਝਲ ਬਾਹਰ ਡਿੱਗੀ ਕਿਉਂਕਿ ਐਕਸੀਡੈਂਟ ਦਾ ਖਤਰਾ ਸਪਾਰਕਿੰਗ ਦਾ, ਉਹ ਠੀਕ ਕੀਤਾ ਜਾਏ।
ਜੋ ਸਾਡੇ ਨਿਵਾਸੀਆਂ ਦੀ, ਆਕਾਸ਼ ਦੇ ਵਾਲਿਆਂ ਦੀ ਮੁਕੇ ਮੰਨ ਲਓ ਪ੍ਰੋਬਲਮ ਸੀ, ਉਹ ਪਾਣੀ ਦੀ ਸਮੱਸਿਆ ਜਿਹੜੀ ਦੂਰ ਹੋ ਜੂਗੀ।
ਨਹੀਂ, ਤੁਸੀਂ ਤੁਸੀਂ ਕਹਿ ਦੇਣਾ ਨਾ ਸਾਹਿਬ ਨੂੰ। ਅਸੀਂ ਤਾਂ ਤੁਹਾਨੂੰ ਕਹਿਣਾ, ਤੁਸੀਂ ਅੱਗੇ ਹੋ।